ਹੋ ਗਏ ਆ ਤਾਂ ਹੁਣ ਘਰ ਆਈਏ ਬਿਆਨਾ ਉਹਦੇ ਨਾਲ, ਬੰਦਿਆਂ ਨੂੰ ਵੀ ਆਖਿਆ, ਲੰਬੜਦਾਰ ਨੂੰ ਵੀ ਆਖਿਆ ਵਾ। ਇਹਨਾਂ ਬਾਅਦ ਫਿਰ ਕਿਸੇ ਬੰਨੇ ਨਿਕਲ ਜੇ ਉਹ। ਜੋਤੀ, ਓ ਜੋਤੀ।
ਹਾਂਜੀ।
ਇੱਧਰ ਆ।
ਹਾਂਜੀ, ਆ ਗਈ।
ਉਹ ਜਿਹੜੇ ਤੈਨੂੰ ਕੱਲ ਪੈਸੇ ਫੜਾਏ ਸੀ, ਲਿਆ ਦੇ ਤੂੰ, ਮੈਂ ਬਿਆਨਾ ਕਰਾਵਾਂ।
ਹਾਂਜੀ। ਨਹੀਂ, ਤੁਸੀਂ ਇਕੱਲੇ ਚੱਲੇ ਜੇ ਹੁਣ?
ਨਹੀਂ, ਆਖਿਆ ਵਾ ਦੋ ਗਵਾਹ ਤੇ ਇੱਕ ਨਾਲ ਲੰਬੜਦਾਰ ਵਾ।
ਅੱਛਾ।
ਹਾਂ।
ਚੱਲ ਧਿਆਨ ਨਾਲ ਜਾਇਓ ਫਿਰ।
ਚੱਲ ਚੰਗਾ, ਲਿਆ, ਕਿੱਥੇ ਰੱਖੇ ਆ?
ਚੱਲ ਮੈਂ ਲਿਆਉਣੀ ਆ।
ਚੱਲਿਆ।
ਤੇ ਪੈਸੇ ਧਿਆਨ ਨਾਲ ਪਾ ਲਿਓ, ਹੁਣ ਜ਼ਮਾਨਾ ਨੀਗਾ ਚੰਗਾ, ਆਪਣਾ ਨਹਿਰ ਦਾ ਰਾਹ ਵਾ।
ਉਹ ਕੋਈ ਨੀ, ਮੈਂ ਪਾ ਲੈਣੇ ਆ। ਤੇ ਉਹ ਮੇਰਾ ਆਧਾਰ ਕਾਰਡ ਤੇ ਪੈਨ ਕਾਰਡ ਵਿੱਚ ਹੀ ਆ ਨਾ?
ਹਾਂਜੀ, ਮੈਂ ਸਭ ਕੁਝ ਪਾ ਦਿੱਤਾ ਸੀਗਾ।
ਚੱਲ ਠੀਕ ਆ, ਮੈਂ ਫਿਰ ਜਾਨਾ ਫਿਰ ਤੇ ਦੱਸਦੀ ਮੰਮੀ ਹੁਣੀ ਇੱਥੇ ਹੀ ਆ।
ਹਾਂਜੀ, ਆਹ ਵੇਖੋ ਮੰਮੀ ਬਾਹਰੇ ਹੋਣੇ ਆ ਤੇ ਤੁਸੀਂ ਧਿਆਨ ਨਾਲ ਪਰ ਜਾਇਓ ਥੋੜਾ ਜਿਹਾ।
ਚੱਲ ਮੈਂ ਹੋ ਕੇ ਆਉਣਾ ਫਿਰ।
ਸੋਨੂ, ਉਰੇ ਆ ਹਾਂ।
ਹਾਂਜੀ।
ਹੋ ਗਏ ਤਿਆਰ?
ਆ ਹੋ ਗਏ ਆ।
ਅੱਛਾ, ਪੈਸੇ ਪੂਸੇ ਪਾ ਲੈਣੇ ਸੀ ਧਿਆਨ ਨਾਲ।
ਆ ਨਹੀਂ, ਪੈਸੇ ਪਾ ਲਏ ਆ।
ਹਾਂ, ਨਾਲ ਲੈ ਜੀ ਕਿਸੇ ਨੂੰ।
ਆਹ ਨਹੀਂ, ਨਾਲ ਇੱਕ ਲੰਬੜਦਾਰ ਵਾ ਤੇ ਦੋ ਗਵਾਹ ਵਾ।
ਠੀਕ ਠੀਕ ਆ।
ਆਹੋ।
ਆ ਹੁਣ ਸਮੇਂ ਨੀ ਚੰਗੇ, ਕਵੇਲਾ ਨਾ ਕਰ।
ਆ ਮੰਮੀ ਉੱਥੇ ਹੁਣ ਕਰ ਆਵਾਂ ਉਹਨਾਂ ਬੰਦੇ ਨੂੰ ਆਖਿਆ, ਬੰਦੇ ਡੀਕਣ ਡਏ ਹੋਣੇ ਆ।
ਹਾਂ, ਜੇ ਹਨੇਰਾ ਸਵੇਰਾ ਹੋ ਜਾਊ ਤੇ ਫੋਨ ਕਰਦੀ ਮਾੜਾ ਜਿਹਾ, ਮੈਂ ਧਿਆਨ ਨਾਲ।
ਨਹੀਂ ਨਹੀਂ, ਰਸ਼ ਲੱਗੇ ਹੋਣਾ, ਉਹ ਤਾਂ ਜਾਣੋ ਨਹੀਂ ਹੋਣਾ, ਆਪਾਂ ਬਿਆਨਾ ਹੀ ਦੇ ਕੇ ਤੈਨੂੰ ਲਿਖ ਲਿਖਤ ਪੜ੍ਹੀ ਕਰਨੀ ਆ।
ਠੀਕ ਠੀਕ, ਚੱਲ ਜਾਓ ਫਿਰ।
ਆਹ ਚੱਲ ਮੈਂ ਜਾਂਦਾ ਫਿਰ।
ਚੱਲ ਜਾਓ ਤੁਸੀਂ, ਹੋ ਆਓ ਫਿਰ।
ਆਹ।
ਮੰਮੀ, ਚਾਚੀ ਕਿੱਥੇ ਗਏ ਆ?
ਪਤਾ ਨੀ, ਇੱਥੇ ਹੋਣੀ ਕਿਤੇ ਜਾਂ ਉਧਰ ਕਿਸੇ ਦੇ ਗੁਆਂਢੀਆਂ ਚੱਲ ਗਈ ਹੋਊਗੀ, ਆਂਦੀ ਹੋਣੀ ਫਿਰ ਤੁਰ ਆਉਣੀ ਆ।
ਆਹੋ, ਚੱਲ ਕੋਈ ਗੱਲ ਨਹੀਂ, ਫਿਰ ਤੋਂ ਆਊਗੀ ਮਾਸਾ।
ਸਤਿੰਦਰ ਕਿੱਥੇ ਗਈ ਆ?
ਤਿੰਦਰ ਇੱਥੇ, ਮੈਂ ਉਹਨੂੰ ਆਖਿਆ ਸੀਗਾ, ਉਹ ਕੋਟ ਤੇ ਕੱਪੜੇ ਪਾਏ ਨਿਆਣਿਆਂ ਦੇ, ਮੈਂ ਉਹਨੂੰ ਆਖਿਆ ਚੱਲ ਆ ਲਿਆ, ਉਹ ਕੱਪੜੇ ਲਾਉਣ ਗਈ ਕੋਟ ਤੋਂ।
ਠੀਕ ਠੀਕ ਆ।
ਆਹੋ, ਚੱਲ ਕੋਈ ਨਹੀਂ, ਆ ਜਾਂਦੀ, ਮੈਂ ਕਰਾਂ ਆਪਣਾ ਕੋਈ ਕੰਮ।
ਚੱਲ ਸੱਚ ਇੱਕ ਵਾਰੀ ਬੰਦਿਆਂ ਨੂੰ ਫੋਨ ਲਾ ਹੀ ਦੇਵਾਂ, ਲੰਬੜਦਾਰ ਨੂੰ। ਹੈਲੋ, ਕੀ ਹਾਲ ਜੀ? ਠੀਕ ਹੈ ਮੈਂ ਹਾਂਜੀ, ਚਲੋ ਆ ਜਾਓ ਫਿਰ, ਮੈਂ ਨਾ ਬ- ਗ- ਗਵਾਹ ਦੋ ਲੈ ਕੇ ਆ ਗਿਆ। ਹਾਂ, ਚਲੋ ਠੀਕ ਆ, ਆ ਜਾਓ ਫਿਰ। ਹਾਂਜੀ, ਚਲੋ ਠੀਕ ਹੈ। ਚਲੋ।
ਲੈ ਤਾਈ ਆਈ ਆ। ਤਾਈ, ਸਤਿ ਸ੍ਰੀ ਅਕਾਲ।
ਆਹੋ, ਸਤਿ ਸ੍ਰੀ ਅਕਾਲ।
ਬਹਿ ਜਾਓ।
ਹੋਰ ਠੀਕ ਠੀਕ ਠਾਕ ਧੀਏ, ਰਾਜੀ ਬਾਜੀ?
ਹਾਂ, ਠੀਕ ਠਾਕ ਆ, ਤੁਸੀਂ ਸੁਣਾਓ?
ਹਰਜੀਤ ਠੀਕ ਵਾ।
ਹੋਰ ਕਿੱਥੇ ਗਏ ਆ ਸਾਰੇ? ਕੋਈ ਵੀ ਨਹੀਂ ਦੀਦਾ, ਨਾ ਕੁੜੀਆਂ ਨਾ ਜੋਤੀ, ਨਾ ਕੋਈ ਵੀ ਨਹੀਂ ਦੀਦਾ ਇੱਥੇ।
ਇੱਥੇ ਹੀ ਆ ਉਹ ਸਤਿੰਦਰ ਤੇ ਕੋਠੇ ਤੇ ਕੱਪੜੇ ਲਾਉਣ ਗਈ ਆ।
ਅੱਛਾ।
ਤੇ ਜੋਤੀ ਵੀ ਇੱਥੇ ਕਿਤੇ ਕੋਈ ਰਸੋਈ 'ਚ ਕੋਈ ਕੰਮ ਕਰਦੀ ਹੋਣੀ ਆ।
ਤੇ ਸੋਨੂੰ ਵੀ ਲਾਗੋਂ ਦੀ ਲੰਘ ਗਿਆ, ਉਹ ਵੀ ਨੀ ਕੋਇਆ ਮੇਰੇ ਨਾਲ।
ਸੋਨੂ ਨੂੰ ਕੰਮ ਹੀਗਾ ਜ਼ਰੂਰੀ ਇੱਕ, ਉੱਥੇ ਗਿਆ ਵਾ।
ਅੱਛਾ। ਕਿਹੜਾ ਜ਼ਰੂਰੀ ਉਹਨੂੰ ਕੰਮ ਪੈ ਗਿਆ? ਮੈਨੂੰ ਵੀ ਨਹੀਂ ਕਵਾਇਆ ਉਹਨੇ।
ਤਾਈ ਉਹਨੂੰ ਛੇਤੀ ਸੀਗੀ।
ਅੱਛਾ।
ਹਾਂ, ਮੈਂ ਤੈਨੂੰ ਉਤਰਾ ਦੱਸ ਦਿੰਨੀ ਆ ਕੰਮ ਜਿਹੜਾ ਹੈਗਾ ਸੀ, ਤੇ ਪਰ ਗਾਂਹ ਨਾ ਕਿਸੇ ਕੋਈ ਗੱਲ ਕਰੀ।
ਨਹੀਂ, ਮੈਂ ਨਹੀਂ ਕਰਦੀ।
ਹਾਂ, ਉਹ ਨਾ ਪੈਲੀ ਹੀ, ਉਹ ਥੋੜੀ ਜਿਹੀ ਥਾਂ ਲੈਣਾ ਸੀਗਾ।
ਅੱਛਾ।
ਉਹ ਹਰਿੰਦਰ ਨਹੀਂ ਆ, ਉਹ ਆਂਦਾ ਮੈਂ ਆਪਣਾ ਮੁੰਡਾ ਬਾਹਰ ਘੱਲਣਾ ਵਾ, ਤੇ ਉਹ ਸਾਡੀ ਪੈਲੀ ਦੇ ਨਾਲ ਲੱਗਦਾ, ਤੇ ਫੇਰ ਜੇ ਹੋਰ ਕਿਸੇ ਨੇ ਲੱਲੀ ਤਾਂ ਸਾਨੂੰ ਰਾਹ ਨਹੀਂ ਫੇਰ ਮਿਲਣਾ।
ਹਾਂ। ਅੱਛਾ।
ਤਾਂ ਅਸੀਂ ਕਿਹਾ ਚੱਲ ਉਹਨਾਂ ਕੁ ਥਾਂ ਸੌ ਕਰਕੇ ਤੇ ਲੈ ਲੈਨੇ ਆ।
ਹਾਂ।
ਤੇ ਤਾਂ ਕਰਕੇ ਉਹ ਉਧਰ ਬੰਦਿਆਂ ਬੰਦਿਆਂ ਵੱਲ ਗਿਆ ਹੋਣਾ ਕਿਸੇ ਪਾਸੇ।
ਅੱਛਾ।
ਹਾਂ, ਉਹ ਉਧਰੇ ਗਿਆ ਵਾ ਕੰਮ ਹੀ ਬਿਆਨਾ ਕਰਨ।
ਅੱਛਾ।
ਹਾਂ, ਅੱਜ ਦਾ ਉਹਨਾਂ ਦਿਨ ਮਿਥਿਆ ਸੀਗਾ।
ਚਲੋ। ਅੱਛਾ।
ਹਾਂ।
ਧੀਏ, ਫਿਰ ਤੁਹਾਨੂੰ ਵਧਾਈਆਂ ਹੋਣ ਬਹੁਤੀਆਂ ਬਹੁਤੀਆਂ।
ਤਾਈ ਤੁਹਾਨੂੰ ਵਧਾਈਆਂ ਕਿ।
ਹਾਂ, ਸ਼ੁਕਰ ਵਾ।
ਹਾਂ, ਕੋਈ ਨੀ ਵਧਾਈ ਤੁਹਾਨੂੰ ਖਵਾ ਲਾਂਗੇ, ਕੰਮ ਹੋ ਲੈਣ ਦੋ ਅਜੇ ਤੇ ਆਹ ਵੀ ਲ- ਸ਼ੁਰੂ ਹੀ ਕੀਤਾ ਅਜੇ ਤੇ, ਅਜੇ ਗਏ ਆ ਤੇ ਕੋਈ ਨੀ ਕੰਮ ਹੋ ਜੂ ਤੇ ਵਧਾਈ ਖਵਾ ਲਾਂਗੇ।
ਚੰਗਾ। ਹਾਂ, ਚਲੋ ਕੋਈ ਗੱਲ ਨਹੀਂ।
ਹਾਂ, ਜੋਤੀ ਲਿਆ ਪਾਣੀ ਲਿਆ ਤਾਈ ਆਪਣੀ ਲਈ, ਨਾਲੇ ਚਾਹ ਲਿਆ।
ਹਾਂ।
ਤਾਈ ਜੀ ਆਏ ਆ? ਸਤਿ ਸ਼੍ਰੀ ਅਕਾਲ ਤਾਈ ਜੀ।
ਸਤਿ ਸ੍ਰੀ ਅਕਾਲ ਧੀਏ।
ਹੋਰ ਠੀਕ ਠਾਕ ਜੇ?
ਹਾਂ, ਠੀਕ ਠਾਕ।
ਹੋਰ ਸੁਣਾਓ ਘਰ ਪਰਿਵਾਰ?
ਠੀਕ ਠਾਕ। ਮੈਂ ਤੇ ਫਿਰਦੀ ਫਿਰਦੀ ਆ ਗਈ, ਮੈਂ ਕਿਹਾ ਵੇਖਾਂ ਉਹਨਾਂ ਨੂੰ, ਕਦੀ ਨਹੀਂ ਵੇਖੇ ਮੈਂ ਵੀ, ਮੈਂ ਕਿਹਾ ਮਿਲ ਮਲਿਆ ਵਾਂ ਮੈਂ ਉਹਨਾਂ ਨੂੰ।
ਚੱਲ ਕੋਈ ਗੱਲ ਨਹੀਂ, ਚੱਲ ਬਹਿ ਜਾਓ, ਹੁਣ ਮੈਂ ਚਾਹ ਬਣਾ ਕੇ ਲਿਆਉਣੀ ਆ।
ਨਹੀਂ ਪੁੱਤ, ਮੈਂ ਤੇ ਫਿਰਦੀ ਫਿਰਦੀ ਆ ਗਈ। ਚਾਹ ਮੈਂ ਫੇਰ ਪੀਊਂਗੀ ਜਦੋਂ ਤੁਹਾਡਾ ਕੰਮ ਹੋ ਜਾਊਗਾ ਨਾ, ਫੇਰ ਮੈਂ ਇਸ ਤਰ੍ਹਾਂ ਵੀ ਮਿੱਠਾ ਮੱਠਾ ਖਾਊਂਗੀ ਤੇ ਨਾਲੇ ਮੈਂ ਇਸ ਤਰ੍ਹਾਂ ਵੀ ਮੁੜ ਕੇ ਆਊਂਗੀ, ਫੇਰ ਚਾਹ ਪੀ।
ਹਾਂਜੀ। ਚੱਲ ਬਹਿ ਤੇ ਜਾਓ ਘੜੀ।
ਧੀਏ, ਮੈਂ ਦੱਸ ਕੇ ਨਹੀਂ ਆਈ, ਫਿਰ ਵੇਖਣਗੇ ਲੱਭਣਗੇ ਮੈਨੂੰ ਵੀ ਕਿੱਥੇ ਗਈ ਆ।
ਆਹੋ, ਚੱਲ ਕੋਈ ਗੱਲ ਨਹੀਂ। ਹਾਂਜੀ।
ਚੱਲ ਮਨਾ ਘੜੀ ਘੁੰਮ ਫਿਰ ਕੇ ਆਵਾਂ, ਸਵੇਰ ਦੀ ਬੋਰ ਹੀ ਹੋ ਗਈ ਬੈਠੀ। ਹੈਂ ਬੀਜੀ, ਇਹ ਕਿੱਧਰੋਂ ਤੁਰੀ ਆਉਂਦੀ ਆ? ਬੀਬੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ ਰਾਜੀ।
ਹਾਂਜੀ, ਕਿੱਥੋਂ ਆਈ ਆ?
ਮੈਂ ਏਦਾਂ ਫਿਰਦੀ ਤੁਰਦੀ ਆ ਗਈ।
ਬੀਬੀ ਕਿੱਥੋਂ ਫਿਰਦੀ ਤੁਰਦੀ ਆਈ ਆ? ਘਰ ਤੇ ਤੇਰਾ ਇੱਧਰ ਵਾ, ਤੂੰ ਤੇ ਉਧਰੋਂ ਸੋਨੂ ਵੀਰ ਘਰੋਂ ਨਿਕਲੀ ਆ।
ਤੇ ਪੁੱਤ ਮੈਂ ਏਦਾਂ ਹੀ ਫਿਰਦੀ ਤੁਰਦੀ ਆ ਗਈ ਆ ਇੱਧਰ ਨੂੰ।
ਅੱਛਾ, ਕੰਮ ਹੀ ਕੋਈ ਤਾਂ ਗਈ?
ਨਾ, ਓਦਾਂ ਹੀ ਆ ਗਈ ਮੈਂ। ਮੈਂ ਕਿਹਾ ਆਂਢ ਗੁਆਂਢ ਵੇਖਾਂ ਵੀ ਕੀ ਕਰਦੀਆਂ ਵਾ।
ਠੀਕ ਠੀਕ ਆ। ਕੀ ਕਰਨ ਡੇ ਸੀ ਸੋਨੂ ਵੀਰ ਹੁਣੀ?
ਪੁੱਤ ਕੰਮ ਧੰਦਾ ਹੀ ਕਰਦੇ ਆ ਆਪਣਾ।
ਠੀਕ ਠੀਕ ਆ।
ਹਾਂ।
ਹੋਰ ਰਾਜੀ ਬਾਜੀ ਸਾਰੇ ਘਰ ਇਹਨਾਂ ਦੇ?
ਹਾਂ, ਰਾਜੀ ਭਾਜੀ ਪੁੱਤ।
ਹੂੰ।
ਤੇ ਵਧਾਈਆਂ ਬਣੀਆਂ ਉਹਨਾਂ ਦੇ ਤੇ।
ਵਧਾਈਆਂ ਕਾਹਦੀਆਂ?
ਆਹੋ, ਉਹਨਾਂ ਖੂਹ ਤੋਂ ਇਸ ਤਰ੍ਹਾਂ ਵੀ ਪੈਲੀ ਲੈਣ ਡਏ ਆ।
ਅੱਛਾ।
ਤੈਨੂੰ ਮੈਂ ਦੱਸ ਦਿੰਦੀ, ਹੋਰ ਨਾ ਦੱਸੀ ਕਿਸੇ ਨੂੰ।
ਠੀਕ ਠੀਕ ਆ। ਨਹੀਂ, ਮੈਂ ਕਿਹਨੂੰ ਦੱਸਣਾ ਵਾ।
ਆਹੋ, ਤੇ ਉਹ- ਉਹਨਾਂ ਦੇ ਵਧਾਈਆਂ ਬਣੀਆਂ ਵਾ ਤੇ ਪਰ ਮੈਨੂੰ ਆਂਦੇ ਸੀ ਗੱਲ ਨਾ ਕਰੀ ਕਿਸੇ ਕੋ।
ਹਾਂ, ਠੀਕ ਠੀਕ ਆ।
ਤੇ ਮੈਂ ਹੁਣ ਜਾਨੀ ਆ ਤੇ ਤੂੰ ਨਾ ਗੱਲ ਕਰੀ ਕਿਸੇ ਕੋ।
ਨਹੀਂ ਕੋਈ ਨਹੀਂ ਬੀਬੀ, ਮੈਂ ਕਿਹਦੇ ਨਾਲ ਕਰਨੀ ਆ।
ਆਹੋ, ਉੱਥੇ ਖੂਹ ਤੇ ਖਰਕ ਪੈਲੀ ਲੈਣ ਡਏ ਕਿਸੇ ਦੀ, ਮੈਨੂੰ ਇੰਨਾ ਨਹੀਂ ਪਤਾ ਕਿਹਦੀ ਆ।
ਅੱਛਾ ਅੱਛਾ, ਚਲੋ ਵਧੀਆ ਵਾ ਲੈਣ ਡੇ ਆ ਕੇ।
ਹਾਂ, ਤੇ ਮੈਂ ਹੁਣ ਜਾਨੀ ਆ।
ਠੀਕ ਆ।
ਹਾਏ ਹਾਏ, ਮੈਂ ਤੇ ਇਹਨਾਂ ਘਰ ਬੜੀ ਲੜਾਈ ਪਾਈ ਸੀ, ਇਹ ਫੇਰ ਸਾਂਝੇ ਕੰਮ ਕਰਦੇ ਫਿਰਦੇ, ਪੈਲੀਆਂ ਲੈਂਦੇ ਫਿਰਦੇ ਆ। ਇਹ ਚੱਕਰ ਕੀ ਬਣਨ ਡਿਆ ਵਾ? ਚੱਲ ਘੁੰਮ ਫਿਰ ਕੇ ਬਾਅਦ ਚ ਆਉਂਦੀ ਆ, ਪਹਿਲਾਂ ਜਾ ਕੇ ਵੇਹਨੀ ਆ ਕੋਠੇ ਤੇ ਚੜ ਕੇ ਭਲਾ। ਵੀ ਇੱਕ ਤੇ ਸਤਿੰਦਰ ਭਾਬੀ ਦਾ ਵੀ ਨੀ ਦਿਮਾਗ ਕੰਮ ਕਰਦਾ, ਇਹਨੂੰ ਮੈਂ ਕਿੰਨਾ ਪੰਪ ਚਾੜਿਆ ਵਾ, ਫਿਰ ਵੀ ਨੀ ਇਹ ਸੁਣਦੀ ਕਿਸੇ ਦੀ, ਫਿਰ ਵੀ ਘਰਦਿਆਂ ਦੀਆਂ ਗੱਲਾਂ 'ਚ ਹੀ ਆ ਗਈ ਆ। ਚੱਲ ਪਹਿਲਾਂ ਵੇਹਨੀ ਆ ਘਰ ਜਾ ਕੇ ਕੋਠੇ ਤੇ।
ਸਿੰਮੋ, ਇਹ ਕੀ ਕਰਨ ਡਈ ਕੋਠੇ ਤੇ ਚੜੀ? ਕੀ ਆ ਸਿੰਮੋ?
ਕੀ ਕਰਨ ਡੇ ਜੇ?
ਕੁਛ ਨੀ ਆ, ਕੱਪੜੇ ਲਾਉਣ ਡਈ ਸੀ।
ਸੈਰ ਨੀ ਕਰਨੀ?
ਨਹੀਂ ਅੜੀਏ, ਸਾਰੇ ਜਾਣੇ ਘਰੇ ਆ ਅੱਜ। ਨਹੀਂ
ਤੇ ਫਿਰ ਕੀ ਆ, ਘਰੇ ਤੇ ਸੈਰ ਹੀ ਕਰਨੀ ਆ, ਘਰ ਦੇ ਕਹਿੰਦੇ ਆ।
ਫੇਰ ਤੈਨੂੰ ਪਤਾ ਤੇ ਹੈਗਾ ਹੀ ਆ ਇਹਨਾਂ ਦਾ।
ਕੁਝ ਨੀ ਕਹਿੰਦੀ, ਆ ਜਾਏਗਾ, ਕਿੰਨੇ ਦਿਨ ਹੋ ਗਏ ਅੱਗੇ ਕੀਤੀ ਨੀ।
ਚੱਲ ਮੈਂ ਕੱਪੜੇ ਰੱਖ ਕੇ ਆਉਣੀ ਫਿਰ, ਆ ਜਾ ਤੂੰ ਵੀ ਬਾਹਰ ਆ ਜਾ।
ਆ ਜਾਓ।
ਚੱਲ ਮਨਾ, ਫਟਾਫਟ ਕੱਪੜੇ ਰੱਖ ਕੇ, ਬਾਕੀ ਕੱਪੜੇ ਆਪੇ ਦੀਦੀ ਲਾ ਦੂਗੀ। ਫਟਾਫਟ ਕੱਪੜੇ ਰੱਖ ਕੇ ਤੇ ਚੱਲਾਂ।
ਹੈਂ, ਇਹ ਕਿੱਧਰ ਚਲ ਜਾਂਦੀ ਆ? ਵੇਲਾ ਕੰਮ ਦਾ ਵੇਲਾ ਵਾ ਤੇ ਕਿੱਦਾਂ ਦੱਬੇ ਦੱਬੇ ਪੈਰੀ ਖਿਸਕ ਗਈ ਆ। ਫਿਰ ਆਖਣਾ ਮੈਨੂੰ ਦੀਦੀ ਕੰਮ ਨਹੀਂ ਸਿਖਾਉਂਦੀ। ਕੰਮ ਮੈਨੂੰ ਸਵਾਹ ਸਿਖਾਵੀਂ, ਜਦੋਂ ਕੰਮ ਦਾ ਵੇਲਾ ਹੁੰਦਾ ਤੂੰ ਗਾਂਹ ਜਾਣਾ। ਚੱਲ ਮੈਨੂੰ ਕੀ ਲੱਗੇ, ਮੈਂ ਆਪਣਾ ਕੰਮ ਕਰੀ ਜਾਵਾਂ ਚੁੱਪ ਕਰਕੇ। ਸਬਜ਼ੀ ਬਣ ਗਈ, ਹੁਣ ਆਟਾ ਗੁੰਨਣਾ ਤੇ ਫੁਲਕੇ ਲਾਵਾਂ।
ਆ ਗਏ ਜੇ ਭਾਬੀ?
ਹਾਂ ਸਿੰਮੋ, ਆ ਜਾ ਚੱਲੀਏ।
ਚਲੋ ਆ ਜਾ ਭਾਬੀ, ਇੱਥੇ ਨੀ ਕਿਸੇ ਨੂੰ ਪਤਾ ਲੱਗਣਾ, ਕਰਦੇ ਆ ਗੱਲਾਂ।
ਆਹੋ ਆ ਜਾ, ਆਪਾਂ ਉੱਥੇ ਡੋਲੇ ਤੇ ਬਹਿ ਕੇ ਗੱਲਾਂ ਕਰਦੇ ਆ।
ਆਹੋ ਚੱਲ ਆਓ, ਨਾਲੇ ਵੇਖੀਏ ਕਹਿੰਦੇ ਨਹਿਰ ਆ ਗਈ ਆ।
ਆਹੋ ਵੇਨੇ ਆ। ਸਿੰਮੋ, ਇੱਥੇ ਚੜਿਆ ਜਾਊ ਆਪਣੇ ਕੋਲ?
ਵੇਖਦੀ ਆ, ਨਹਿਰ ਆ ਗਈ, ਵੇਖ ਲਾ।
ਹੂੰ।
ਆ ਸਗੋਂ ਵਧੀਆ ਕਰਤਾ ਵਾ ਹਨਾ, ਚੌੜੀ ਕਰਤੀ।
ਖੁੱਲੀ ਹੋ ਗਈ ਹੋਣਾ ਨਾ ਯਾਰ, ਕਿੰਨੀ ਸੋਹਣੀ ਲੱਗਣ ਡਈ ਹੈ।
ਹੂੰ। ਹਾਂ।
ਅੱਗੇ ਤੇ ਝੁੰਗ ਬੇਲਾ ਜਿਹਾ ਹੀ ਬਣਿਆ ਪਿਆ ਹੈ।
ਆਹੋ, ਸਗੋਂ ਉਦੋਂ ਕਿੰਨੀ ਤੰਗੀ ਹੋਈ ਸੀ ਜਦੋਂ ਟੁੱਟ ਗਈ ਸੀ।
ਹਾਂ।
ਆ ਚੱਲ ਵਧੀਆ ਵਾ ਹੁਣ ਟੁੱਟ, ਆਹ ਟੁੱਟਣ ਦਾ ਵੀ ਨੀ ਖਤਰਾ।
ਨਹੀਂ, ਹੁਣ ਤੇ ਵਧੀਆ ਬਣ ਗਈ ਹੈ। ਹੂੰ।
ਹੋਰ ਭਾਬੀ, ਠੀਕ ਠਾਕ ਸਾਰੇ ਘਰੇ?
ਹਾਂ ਸਿੰਮੋ, ਸਭ ਵਧੀਆ, ਠੀਕ ਠਾਕ, ਤੂੰ ਸੁਣਾ?
ਬਸ ਵਧੀਆ ਸਾਡੇ ਵੀ।
ਠੀਕ।
ਭਾਬੀ ਮੈਂ ਸੁ- ਮੈਂ ਸੁਣਿਆ ਭਾਬੀ ਤੁਹਾਡੇ ਵੱਲ ਵਧਾਈ ਬਣੀ ਆ।
ਕਾਹਦੀਆਂ ਸਿੰਮੋ?
ਲੈ ਭਾਬੀ, ਇੰਨੀ ਸਿਆਣੀ ਤੇ ਨਾ ਬਣ, ਤੈਨੂੰ ਤੇ ਲੱਗਦਾ ਮੈਨੂੰ ਕੁਝ ਪਤਾ ਨਹੀਂ ਲੱਗਦਾ, ਪਰ ਮੈਨੂੰ ਸਾਰਾ ਪਤਾ ਲੱਗਦਾ ਵਾ।
ਕਿਹੜੀ ਗੱਲ ਪਤਾ ਲੱਗ ਗਈ ਸਿੰਮੋ? ਇਹੋ ਜਿਹੀ ਤੇ ਕੋਈ ਗੱਲ ਹੀ ਨਹੀਂ ਆ ਵੀ ਜਿਹੜੀ ਪਤਾ ਲੱਗਣ ਵਾਲੀ ਹੋਵੇ।
ਮੈਂ ਸੁਣਿਆ ਤੁਸੀਂ ਪੈਲੀ ਲੈਂਦੇ ਫਿਰਦੇ ਜੇ।
ਹਾਂ ਸਿੰਮੋ, ਉਹ ਤੇ ਲੈਣ ਡਏ ਆ। ਸਿੰਮੋ, ਤੈਨੂੰ ਇਹ ਗੱਲ ਕਿਹਨੇ ਦੱਸੀ ਆ? ਅਸੀਂ ਤੇ ਘਰੋਂ ਕੋਈ ਇਹ ਗੱਲ ਬਾਹਰ ਕੱਢੀ ਨੀ ਗੀ।
ਭਾਬੀ ਜੇ ਤੂੰ ਨੀ ਨਾ ਮੈਨੂੰ ਦੱਸਿਆ ਤੇ ਤੈਨੂੰ ਕੀ ਲੱਗਦਾ ਸੀ ਮੈਨੂੰ ਕਿਤੇ ਪਤਾ ਨਹੀਂ ਲੱਗਣਾ? ਜਿੱਥੇ ਅੱਗ ਬਲਦੀ ਹੋਵੇ ਨਾ, ਉੱਥੋਂ ਧੂੰਆਂ ਨਿਕਲ ਹੀ ਆਉਂਦਾ ਵਾ। ਚੱਲ ਭਾਬੀ, ਪਤਾ ਤੇ ਮੈਨੂੰ ਲੱਗ ਹੀ ਗਿਆ ਵਾ, ਪਰ ਮੈਂ ਤੇ ਭਾਬੀ ਤੈਨੂੰ ਆਪਣਾ ਸਮਝਦੀ ਆ, ਤੂੰ ਨੀ ਮੈਨੂੰ ਆਪਣਾ ਸਮਝਦੀ, ਤਾਂ ਹੀ ਨੀ ਤੂੰ ਮੈਨੂੰ ਕੋਈ ਗੱਲ ਦੱਸੀ।
ਜੋਤੀ ਕਿੱਥੇ ਗਈ ਸਤਿੰਦਰ?
ਸਤਿੰਦਰ ਨੇ ਮੰਮੀ ਕਿੱਥੇ ਜਾਣਾ ਵਾ?
ਹੂੰ।
ਮੈਂ ਇੱਥੋਂ ਸਬਜ਼ੀ ਬਣਾਉਣ ਡਈ ਤੇ ਉਹ ਵੇਲਾ ਫੇਰ ਹੌਲੀ ਹੌਲੀ ਪੈਰ ਖਿਸਕਾ ਕੇ ਅਗਲੀ ਗਾਂਹ ਗਈ ਆ।
ਹੂੰ।
ਕਰਦੀ ਫਿਰਦੀ ਹੋਣੀ ਸੈਰਾਂ, ਫੇਰ ਆਂਦੀ ਹੋਣੀ ਕੰਮ ਦਾ ਵੇਲਾ ਵਾ ਤੇ ਘਰੋਂ ਖਿਸਕ ਜਾਂਦੀ, ਫੇਰ ਆਖਣਾ ਮੈਨੂੰ ਕੁਛ ਬਣਾਉਣਾ ਨਹੀਂ ਸਿਖਾਉਂਦੇ।
ਚੱਲ ਚੱਲ ਕੋਈ ਨੀ, ਤੂੰ ਨਾ ਆਖਿਆ ਕਰ, ਟਾਈਮ ਪਾਸ ਕਰਨਾ ਨਹੀਂ ਕਰਦੀ ਨਾ ਕਰੇ, ਫੁਲਕੇ ਹੀ ਆ ਜਿੱਥੇ ਸਬਜ਼ੀ ਬਣਾ ਲਈ ਫੁਲਕੇ ਵੀ ਲਾ ਲਾ।
ਹੈ ਤੇ ਸਹੀ ਆ ਮੰਮੀ, ਪਰ ਹੱਥੋਂ ਹੱਥੀ ਕੰਮ ਹੋ ਜਾਂਦਾ ਵਾ, ਏਦਾਂ ਇਕੱਲੇ ਜਾਣੇ ਨੂੰ ਵੀ ਸਹਾਨ ਕਰ ਦਿੰਦੀ ਆ।
ਹੈ ਸਹੀ ਹੈ ਤੇ ਸਹੀ, ਜਦੋਂ ਉਹਨੂੰ ਨਹੀਂ ਤੇ ਫਿਰ ਹੁਣ ਘੜੀ ਮੁੜੀ ਕੀ ਆਖੇ ਬੰਦਾ।
ਚੱਲ ਕੋਈ ਨਹੀਂ, ਆਵੇ ਕੀ ਫੁਲਕੇ ਹੀ ਆ ਚਾਰ, ਤੁਸੀਂ ਕੱਢੋ ਆਪਣੀਆਂ ਧਾਰਾਂ ਧੁਰਾਂ ਤੇ ਮੈਂ ਫੁਲਕੇ ਲਾ ਲੈਣੇ ਝੱਟ।
ਆਹੋ ਆ ਚੱਲ ਕੋਈ ਚੱਲ ਠੀਕ ਆ, ਲਾ ਲਾ ਫੁਲਕੇ ਦਾ ਉਹਦਾ।
ਹਾਂਜੀ। ਇੱਕ ਇਹ ਮਡੈਡਮ ਆ ਵੀ ਜਦੋਂ ਕੰਮ ਦਾ ਵੇਲਾ ਹੋਵੇ ਤੇ ਗਾਂਹ ਜਾਂਦੀ ਆ, ਤੇ ਉਸ ਤਰ੍ਹਾਂ ਫੇਰ ਆਣ ਕੇ ਆਖਣਾ ਮੈਂ ਤੇ ਦਾਲ ਸਿੱਖਣੀ, ਮੈਂ ਤੇ ਸਬਜ਼ੀ ਸਿੱਖਣੀ ਸੀਗੀ, ਮੈਨੂੰ ਤੁਸੀਂ ਸਿਖਾਇਆ ਨਹੀਂ ਕੁਝ ਵੀ।
ਭਾਬੀ ਤੂੰ ਮੇਰੇ ਤੋਂ ਲੁਕਾ ਰੱਖਣ ਡਈ ਆ।
ਨਹੀਂ ਸਿੰਮੋ, ਲੁਕਾ ਵਾਲੀ ਕਿਹੜੀ ਗੱਲ ਵਾ? ਕੱਲ ਨੂੰ ਜਦੋਂ ਪੈਲੀ ਲੈ ਹੀ ਲਈ ਉਦੋਂ ਵੀ ਤਾਂ ਸਾਰਿਆਂ ਨੂੰ ਪਤਾ ਲੱਗਣਾ ਹੀ ਆ। ਪਰ ਅਸੀਂ ਕਹਿੰਦੇ ਸੀ ਕਿ ਚੱਲ ਪਹਿਲਾਂ ਸਾਰਾ ਕੰਮ ਹੋ ਹੀ ਜਾਵੇ, ਫੇਰ ਹੀ ਸਾਰੇ ਦੱਸਾਂਗੇ ਸਾਰਿਆਂ ਨੂੰ।
ਚੱਲ ਭਾਬੀ ਕੋਈ ਗੱਲ ਨਹੀਂ, ਫਿਰ ਵੀ ਚੱਲ ਵਧਾਈਆਂ ਹੋਣ। ਤੇ ਪਰ ਤੁਸੀਂ ਪੈਲੀ ਲੈਣ ਕਿਹਦੇ ਨਾਂ ਤੇ ਡੇ ਜੇ?
ਸਾਂਝੇ ਘਰ 'ਚ ਹੀ ਲੈਣ ਡਏ ਸਿੰਮੋ।
ਹਾਂ ਹਾਂ ਸਾਂਝੇ ਘਰ 'ਚ ਹੀ ਲੈਣ ਡੇ ਜੇ, ਪਰ ਕਿਹਦੇ ਨਾਂ ਤੇ ਲੈਣ ਡੇ ਜੇ? ਤੇ ਪੈਸੇ ਕਿੱਥੋਂ ਲੱਗਣ ਡੇ ਆ?
ਸਾਂਝੇ ਘਰ 'ਚ ਹੀ ਸਿੰਮੋ।
ਚੱਲ ਸਾਂਝੇ ਘਰ 'ਚ ਤੇ ਲੱਗਣ ਡੇ ਆ, ਤੇ ਪਰ ਪੈਲੀ ਹੈ ਕਿਹਦੇ ਨਾਂ ਤੇ ਆ? ਕਿਹਦੇ ਨਾਂ ਤੇ ਲੈਣ ਡੇ ਜੇ?
ਇਹ ਤੇ ਮੈਨੂੰ ਸਿੰਮੋ ਪਤਾ ਨਹੀਂ ਆ, ਪਰ ਸੋਨੂੰ ਵੀਰ ਹੀ ਜਾਣ ਡਿਆ ਆ, ਸ਼ਾਇਦ ਉਹਦੇ ਨਾਂ ਤੇ ਹੀ ਹੋਊਗੀ।
ਭਾਬੀ ਤੇਰੀ ਤੇ ਮੱਤ ਮਾਰੀ ਗਈ ਆ, ਤੈਨੂੰ ਮੈਂ ਕਿੰਨਾ ਸਮਝਾਇਆ ਸੀ, ਤੂੰ ਸਮਝਦੀ ਕਿਉਂ ਨਹੀਂ ਆ?
ਮਾਂ ਕੀ ਗੱਲ ਹੋ ਗਈ ਆ? ਮੇਰੀ ਕਾਹਤੋਂ ਮੱਤ ਮਾਰੀ ਗਈ ਆ?
ਤੇ ਭਾਬੀ ਪੈਸੇ ਤੇ ਸਾਰੇ ਤੁਹਾਡੇ ਹੀ ਲੱਗਣ ਡੇ ਆ।
ਨਹੀਂ ਸਿੰਮੋ, ਸਾਂਝੇ ਘਰ 'ਚ ਲੱਗਣ ਡਏ ਆ।
ਤੇ ਸਾਂਝੇ ਘਰ 'ਚ ਕੀ ਲੱਗਣ ਡਿਆ ਵਾ ਭਾਬੀ? ਪੈਲੀਆਂ 'ਚ ਕੀ ਬਣਦਾ ਵਾ? ਉਹ ਤੇ ਉਦੋਂ ਦੇ ਖਰਚੇ ਵੀ ਗਏ ਹੋਣੇ ਆ ਜਿਹੜੇ ਵੱਟੇ ਸੀ ਉਹਨੇ, ਉਹ ਤੇ ਹੁਣ ਭਾਜੀ ਦੀ ਤਨਖਾਹ 'ਚੋਂ ਹੀ ਲੱਗਣ ਡੇ ਆ।
ਹਾਂ, ਉਹਨਾਂ ਨੇ ਵੀ ਪਾਉਣੀ ਆ।
ਭਾਬੀ ਤੈਨੂੰ ਸਮਝ ਨਹੀਂ ਆਉਂਦੀ, ਸੋਨੂ ਵੀਰ ਨੂੰ ਤਾਂ ਲੁੱਗੀਆਂ ਲੱਗੀਆਂ ਵਾ, ਟਰੈਕਟਰ ਲਿਆਂਦਾ ਵਾ ਉਹ ਵੀ ਤਾਂ ਵੀਰ ਦੀ ਤਨਖਾਹ ਤੋਂ, ਮੋਟਰਸਾਈਕਲ ਲਿਆਂਦਾ ਉਹ ਵੀ ਵੀਰ ਦੀ ਤਨਖਾਹ ਤੋਂ, ਹੁਣ ਪੈਲੀ ਲੈਂਦਾ ਫਿਰਦਾ ਵਾ ਤੇ ਕਰਾਉਣ ਵੀ ਆਪਣੇ ਨਾਂ ਤੇ ਡਿਆ ਵਾ। ਤੁਹਾਨੂੰ ਕੀ ਦੇਣਾ ਇਹਨਾਂ ਨੇ?
ਸਿੰਮੋ ਇਹ ਗੱਲ ਤੇ ਮੈਂ ਸੋਚੀ ਨਹੀਂ, ਪਰ ਸਾਰੇ ਮੰਮੀ ਹੋਣੀ ਵੀ ਇਹੋ ਕਹਿਣ ਡਏ ਆ ਵੀ ਸਾਂਝੇ ਘਰ ਚੋਂ ਸਾਰਾ ਲੈਣ ਡਏ ਆ।
ਜੇ ਸਾਂਝੇ ਘਰ 'ਚ ਲੈਣ ਡੇ ਜੇ ਤੇ ਫਿਰ ਅੱਧੀ ਆ ਵੀਰ ਆਪਣੇ ਨਾਂ ਤੇ ਕਰਾਵੇ ਹਾਂ ਤੇ ਅੱਧੀ ਦੂਜੇ ਵੀ ਨਿੱਕੇ ਵੀਰ ਦੇ ਨਾਂ ਤੇ ਕਰਾਵੇ ਹਾਂ।
ਹੂੰ। ਸਿੰਮੋ ਏਦਾਂ ਹੀ ਕਰਨੀ ਹੋਣੀ ਫਿਰ, ਜਦੋਂ ਹੈ ਸਾਂਝੀ ਸਾਂਝੀ ਚੀਜ਼ ਲੈਣ ਡਏ ਤੇ ਫਿਰ ਦੋਵਾਂ ਦੇ ਨਾਂ ਹੀ ਹੋਊਗੀ।
ਤੇ ਤੈਨੂੰ ਪੱਕਾ ਪਤਾ ਏਦਾਂ ਹੀ ਕਰਨਾ ਵਾ?
ਤੇ ਸਾਂਝੀ ਚੀਜ਼ ਵਾ, ਘਰੇ ਵੀ ਏਦਾਂ ਹੀ ਮੰਮੀ ਹੋਣੀ ਕਹਿਣ ਡੇ ਵੀ ਸਾਂਝੀ ਲੈਣ ਡਏ ਆ ਤੇ ਫਿਰ ਸਾਂਝੀ 'ਚ ਤੇ ਏਦਾਂ ਹੀ ਹੋਊਗਾ।
ਤੇ ਜੇ ਅੱਧੀ ਅੱਧੀ ਦੀ ਗੱਲ ਵਾ ਤੇ ਵੀਰ ਤੇ ਹੋਈ ਨਹੀਂ ਇੱਥੇ ਹੈਗਾ, ਤੇ ਉਹ ਵੀਰ ਦੇ ਨਾਂ ਤੇ ਕਿੱਦਾਂ ਪੈਲੀ ਹੋ ਜੂਗੀ? ਜਿੱਦਾਂ ਹੁਣ ਇਹ ਬਿਆਨਾ ਕੱਲਾ ਕਰਨ ਚਲ ਗਿਆ ਵਾ, ਕੱਲ੍ਹ ਇਹਨੇ ਰਜਿਸਟਰੀ ਵੀ ਕੱਲੇ ਨੇ ਕਰਾ ਲਈ ਹੋਣੀ ਆ, ਤੁਹਾਨੂੰ ਪੁੱਛਣਾ ਵਾ ਇਹਨੇ?
ਹੂੰ। ਆਹੋ ਇਹ ਗੱਲ ਤੇ ਸਹੀ ਆ ਸਿੰਮੋ ਤੇਰੀ। ਪਰ ਜਾਂ ਤੇ ਮੰਮੀ ਨਾਲ ਜਾਣਗੇ ਫਿਰ।
ਮੈਂ ਉਹ ਤੇ ਮੰਮੀ ਨੂੰ ਬਿਆਨਾ ਕਰਨ ਖੜਿਆ ਸੀ ਇਹਨਾਂ ਨੇ?
ਨਹੀਂ।
ਤੇ ਉਹੀ ਤੇ ਗੱਲ ਵਾ ਫਿਰ, ਵੀਰ ਆਪਣੇ ਨਾਂ ਤੇ ਕਰਾਉਣ ਡਿਆ ਈ ਉਹ ਪੈਲੀ। ਚੱਲ ਭਾਬੀ ਹੁਣ ਤੂੰ ਅੱਧੀ ਆਪਣੇ ਨਾਂ ਤੇ ਕਰਾਈ ਤੇ ਅੱਧੀ ਉਹਨਾਂ ਦੇ ਨਾਂ ਤੇ ਹੋਵੇ। ਚੱਲ ਭਾਬੀ ਹੁਣ ਤੂੰ ਟੈਨਸ਼ਨ ਨਾ ਲੈ, ਜੋ ਸੋਚਣਾ ਵਾ ਘਰ ਜਾ ਕੇ ਸੋਚ ਲਈ। ਆਜਾ ਚੱਲੀਏ, ਐਵੇਂ ਉਹ ਕਹਿਣਗੇ ਕਦੋਂ ਦੀਆਂ ਗਈਆਂ।
ਚੱਲ ਆ ਜਾ ਚੱਲੀਏ ਫਿਰ।
ਲੈ ਹਾਂ ਬਣ ਗਈ ਗੱਲ, ਅੱਗ ਤੇ ਮੈਂ ਦਿੱਤੀ ਆ ਲਾ, ਹੁਣ ਵੇਖੀ ਕਿੱਦਾਂ ਬਲਦੀ ਆ। ਚੱਲ ਭਾਬੀ ਛੇਤੀ ਕਰ ਚੱਲੀਏ ਗਾ।
ਚੱਲ ਗਾ, ਮੈਨੂੰ ਵੀ ਉਹ ਵੇਂਦੇ ਹੋਣੇ ਵੀ ਕਿੱਥੇ ਖਿਸਕ ਗਈ ਕੰਮ ਦੇ ਵੇਲੇ ਨਾਲ।
ਆਹੋ।